ਅਕਾਲੀ ਆਗੂ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਰੰਧਾਵਾ ਨੂੰ ਕੀਤਾ ਗਿਆ ਗ੍ਰਿਫਤਾਰ। ਲਗਾਤਾਰ ਅਕਾਲੀ ਆਗੂਆਂ ਦੇ ਵਿੱਚ ਇਸ ਗੱਲ ਦਾ ਕੀਤਾ ਜਾ ਰਿਹਾ ਵਿਰੋਧ। ਜਾਣਕਾਰੀ ਮੁਤਾਬਿਕ ਉਹ ਪੁੱਛਗਿੱਛ ਦੇ ਲਈ ਮਜੀਠਾ ਪੁਲਿਸ ਥਾਣੇ ਦੇ ਵਿੱਚ ਪੇਸ਼ ਹੋਣ ਪਹੁੰਚੇ ਸਨ ਤੇ ਉੱਥੇ 6 ਘੰਟਿਆਂ ਤੱਕ ਪੁੱਛ ਪੜਤਾਲ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਕੰਚਨਪ੍ਰੀਤ ਕੌਰ ਰੰਧਾਵਾ ਅਕਾਲੀ ਦਲ ਦੇ ਵੱਲੋਂ ਤਰਨਤਾਰਨ ਜਿਮਨੀ ਚੋਣ ਲੜਨ ਵਾਲੇ ਸੁਖਵਿੰਦਰ ਕੌਰ ਰੰਧਾਵਾ ਦੀ ਧੀ ਹੈ। ਤਰਨਤਾਰਨ ਜਿਮਨੀ ਚੋਣ ਦੌਰਾਨ ਕੰਚਨਪ੍ਰੀਤ ਕੌਰ ਤੇ ਵੱਖ-ਵੱਖ ਥਾਣਿਆਂ ਦੇ ਵਿੱਚ 4 ਪਰਚੇ ਦਰਜ ਹੋਏ ਸਨ ਤੇ ਪੁਲਿਸ ਨੇ ਪੇਸ਼ ਹੋਣ ਲਈ 2 ਦਿਨਾਂ ਦੀ ਮੋਹਲਤ ਦਾ ਸਮਾਂ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਜਦੋਂ ਪੇਸ਼ ਹੋਏ ਤਾਂ ਇਸ ਦੌਰਾਨ ਜਿਹੜਾ ਕਿ ਉਸ ਨੂੰ ਕਾਬੂ ਕੀਤਾ ਗਿਆ। ਇੱਕ ਮਹਿਲਾ ਨੂੰ ਧਮਕੀ ਦੇਣ ਦੇ ਮਾਮਲੇ ਦੇ ਵਿੱਚ ਉਸ ਦੀ ਗ੍ਰਿਫਤਾਰੀ ਹੋਈ ਹੈ, ਜਿਸ ਤੋਂ ਬਾਅਦ ਲਗਾਤਾਰ ਇੱਕ ਅਕਾਲੀ ਆਗੂਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਗੁਰਪ੍ਰੀਤ ਸਿੰਘ ਝੱਬਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਦਾ ਵਿਰੋਧ ਕੀਤਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਖੂਬ ਲਾਹਨਤਾਂ ਪਾਈਆਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ ਸਮਝਦਾ ਪੰਜਾਬ ਸਰਕਾਰ ਦੀ ਬਹੁਤ ਹੀ ਘਿਨਾਉਣੀ ਕਾਰਵਾਈ, ਜਿਸ ਦੇ ਸਾਜ਼ਿਸ਼ਕਰਤਾ ਮੁੱਖ ਆਪਾਂ ਉਹ ਹਿੰਦੂ ਕਹੇ ਭਰਾ ਕਹਿ ਲਈਏ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ, ਜਿਨ੍ਹਾਂ ਨੇ ਅੱਜ ਫਰਮਾਨ, ਤੁਗਲਕੀ ਫਰਮਾਨ ਸੁਣਾ ਕੇ ਸਾਡੀ ਇੱਕ ਧਰਮੀ ਫੌਜੀ, ਸਾਡੇ ਕੌਮ ਪਿੱਛੇ, ਧਰਮ ਪਿੱਛੇ ਜਿਨ੍ਹਾਂ ਨੇ ਕੁਰਬਾਨੀ ਕੀਤੀ, ਉਸ ਦੀ ਬੇਟੀ ਧੀ ਨੂੰ ਅੱਜ ਥਾਣੇ ਜਿੱਥੇ ਬਿਠਾ ਕੇ 6 ਘੰਟੇ ਪੁੱਛਗਿੱਛ ਤੋਂ ਬਾਅਦ ਅਰੈਸਟ ਕੀਤਾ। ਇੱਕ ਕਾਇਰਾਨਾ ਕਾਰਵਾਈ। ਪਹਿਲਾਂ ਚਾਹੇ ਬਦਲਾਖੋਰੀ ਤੇ ਪਰਚੇ ਕੀਤੇ, ਉਹ ਸਾਡੇ ਯੋਧੇ ਪਰਿਵਾਰ ਦੀ ਧੀ, ਅਣਖੀ ਧੀ, ਸਿੱਖ ਪਰਿਵਾਰ ਦੀ ਧੀ ਨੂੰ ਇਹ ਨਹੀਂ ਫੜ ਸਕੇ, ਪਰ ਅੱਜ ਜਦੋਂ ਆਪ ਪੇਸ਼ ਹੋਏ ਇਨਵੈਸਟੀਗੇਸ਼ਨ ਵਾਸਤੇ, ਚਾਹੇ ਹਾਈ ਕੋਰਟਾਂ ਨੇ, ਕੋਰਟਾਂ ਨੇ ਜ਼ਮਾਨਤਾਂ ਦੇਤੀਆਂ, ਡੀਜੀਪੀ ਤੱਕ, ਐਸਐਸਪੀ ਤੱਕ ਸਸਪੈਂਡ ਹੋ ਗਏ, ਡੀਜੀਪੀ ਤੱਕ ਤਲਬ ਹੋ ਗਏ, ਡੀਐਸਪੀ ਤੱਕ ਸਸਪੈਂਡ ਹੋ ਗਏ, ਪਰ ਫਿਰ ਵੀ ਮੈਂ ਸਮਝਦਾ ਕੇਜਰੀਵਾਲ, ਮਨੀਸ਼ ਸਿਸੋਦੀਆ ਨੂੰ ਇਹ ਪੜ੍ਹ ਲੈਣਾ ਚਾਹੀਦਾ, ਜਦੋਂ ਮੁਗਲ ਦੁਰਾਨੀ ਹਿੰਦੂਆਂ ਦੀਆਂ ਬਹੂ ਬੇਟੀਆਂ ਨੂੰ ਲੁੱਟ ਕੇ ਲਿਜਾ ਕੇ ਗਜਨੀ ਦੇ ਬਾਜ਼ਾਰ 'ਚ ਟਕੇ ਟਕੇ ਤੇ ਵੇਚਦੇ ਸੀ, ਤਾਂ ਸਾਡੇ ਸਿੱਖ ਯੋਧਿਆਂ ਨੇ ਉਹ ਬੀਬੀਆਂ ਛੁਡਾਉਂਦੇ ਹੁੰਦੇ ਸੀ। ਅਸੀਂ ਉਹ ਲੋਕ ਹਾਂ, ਅੱਜ ਉਹਨਾਂ ਦੀਆਂ ਧੀਆਂ ਤੇ ਤੁਸੀਂ ਵਾਰ ਕਰ ਰਹੇ ਹੋ, ਥਾਣਿਆਂ 'ਚ ਰੱਖ ਰਹੇ ਹੋ, ਕੁਰਬਾਨੀ ਵਾਲੇ ਪਰਿਵਾਰਾਂ ਤੇ ਅੱਜ ਲਾਹਨਤ ਖੱਟੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਸਰਕਾਰ ਨੇ ਦਿੱਲੀ ਵਾਲਿਆਂ ਦੇ ਕਹਿਣ ਤੇ। ਤੇ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਇੱਕ ਪਾਸੇ ਉਹ ਖਾਲਸਾ ਪੰਥ, ਉਹ ਕੌਮ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰ ਚੋਂ ਰਾਤ ਨੂੰ 12 ਵਜੇ ਹਮਲੇ ਕਰਕੇ ਸਾਡੀਆਂ ਜੋ ਬੱਚੀਆਂ ਨੂੰ, ਹਿੰਦੂਆਂ ਦੀਆਂ ਬੇਟੀਆਂ ਨੂੰ ਬਚਾਉਂਦੇ ਸੀ, ਤੇ ਤੁਸੀਂ ਸਾਡੀਆਂ ਸਿੱਖ ਬੇਟੀਆਂ ਨੂੰ ਥਾਣਿਆਂ 'ਚ ਬਿਠਾ ਕੇ ਜਿੱਥੇ ਅਰੈਸਟ ਕਰਦੇ ਹੋ, ਜਲੀਲ ਕਰਦੇ ਹੋ, ਅਤੇ ਉਹ ਵੀ ਦਿਨਾਂ 'ਚ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਸ਼ਤਾਬਦੀ ਮਨਾ ਰਹੇ ਆ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰਾਖੀ ਖਾਤਰ ਆਪਣਾ ਸੀਸ ਬਲੀਦਾਨ ਦਿੱਤਾ ਸੀ, ਉਹ ਸ਼ਤਾਬਦੀ ਤੇ ਤੁਸੀਂ ਧਰਮੀ ਪਰਿਵਾਰ ਦੀ, ਫੌਜੀ ਪਰਿਵਾਰ ਦੀ ਧੀ ਨੂੰ ਅਰੈਸਟ ਕੀਤਾ, ਇਹ ਕਲੰਕ ਖੱਟਿਆ। ਜਿੰਨੀ ਨਿੰਦਿਆ ਕੀਤੀ ਜਾ ਸਕੇ ਓਨੀ ਥੋੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਥੇ ਹੀ ਵਿਰਸਾ ਸਿੰਘ ਵਲਟੋਹਾ ਕੰਚਨਪ੍ਰੀਤ ਕੌਰ ਰੰਧਾਵਾ ਦੀ ਗ੍ਰਿਫਤਾਰੀ ਤੇ ਭੜਕੇ। ਉਹਨਾਂ ਕਿਹਾ ਕਿ ਰਾਜਨੀਤੀ 'ਚ ਅੱਗੇ ਵਧਣ ਲਈ ਇੱਕ ਬੱਚੀ ਨੂੰ ਪ੍ਰਚਾਰ ਕਰਨ ਤੋਂ ਰੋਕਣ ਲਈ ਕੇਸਾਂ 'ਚ ਉਲਝਾਇਆ ਜਾ ਰਿਹਾ ਹੈ। ਸਾਨੂੰ ਕੰਚਨਪ੍ਰੀਤ ਕੌਰ ਨੂੰ ਮਾਣਯੋਗ ਅਦਾਲਤ ਤੇ ਭਰੋਸਾ ਹੈ। ਕੰਚਨਪ੍ਰੀਤ ਪੂਰੀ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਉਹਨਾਂ ਦੇ ਨਾਲ ਖੜ੍ਹਿਆ ਹੈ। Bureau report, live Punjabi TV.